ਅੱਜ ਮੈਂ ਤੁਹਾਨੂੰ ਕੁਝ ਦਿਖਾਣੀ ਆ ਕਿ ਮੈਂ ਕੀ ਕਰ ਰਹੀ ਹਾਂ, ਠੀਕ ਹੈ? ਦੇਖੋ ਮੈਂ ਕੀ ਕਰ ਰਹੀ ਹਾਂ ਅੱਜ। ਅੱਜ ਮੈਂ ਆਹ ਕਰ ਰਹੀ ਹਾਂ, ਦੇਖੋ ਜਿੰਨੇ ਪੁਰਾਣੇ ਪਾਟੇ ਕੱਪੜੇ ਗੁੱਠਾਂ 'ਚ ਤੁੰਨੇ ਹੋਏ ਸੀ ਨਾ, ਉਹ ਕੱਢ ਕੱਢ ਕੇ ਮੈਂ ਸਾੜੀ ਜਾਂਦੀ, ਦੇਖੋ ਅੱਗ ਲਾਈ ਜਾਂਦੀ।
ਮੰਮਾ ਦੀ ਫਰਾਕ ਨੂੰ ਧਿਆਨ ਕਰਕੇ ਸੜਾ ਨਾ ਲਵੀਂ।
ਨਹੀਂ ਨਹੀਂ ਸੜਾਉਂਦੀ, ਧਿਆਨ ਹੀ ਰੱਖੂੰਗੀ ਮੈਂ। ਸੜਦਿਆਂ ਨੂੰ ਸਾੜਾਂਗੇ ਅਸੀਂ, ਇਵੇਂ ਹੀ ਕੱਪੜੇ ਸਾੜਾਂਗੇ ਅਸੀਂ, ਇਵੇਂ ਹੀ ਰੀਲਾਂ ਪਾਵਾਂਗੇ। ਤੇ ਹੋਰ ਲੋਕੀ ਸੜਦੇ ਨੇ ਨਾ ਵੀ ਰੀਲਾਂ ਪਾਉਂਦੇ ਨੇ। ਆਪਾਂ ਕਰ ਰਹੇ ਆ ਘਰ ਦੀ ਸਫਾਈ, ਜਿੰਨੀ ਵੀ ਗੰਦਗੀ ਆ ਸਾਰੇ ਕੱਪੜੇ ਸਾੜੀ ਜਾਂਦੇ, ਬਾਹਰ ਕੱਢੀ ਜਾਂਦੇ ਆ। ਜਿੰਨੇ ਆ ਡੱਬੇ ਡੁੱਬੇ ਲਟਰ ਪਟਰ ਲਿਫਾਫੇ ਲਫੂਫੇ ਤੰਦੂਰ 'ਚ ਮੱਚ ਜਾਣਗੇ। ਆ ਤਾਂ ਆ ਭੁਜੀਆ ਜਿਹੜਾ ਮੈਂ ਖਾ ਖਾਧਾ ਨਹੀਂ ਸੀ ਡੋਲ ਤਾਂ।
ਤਾਂ ਟੋਪੀਆਂ ਤਾਂ ਸਹੀ ਨੇ।
ਇਹ ਤਾਂ ਧੋਣ ਲਈ ਰੱਖੀ ਹੈ ਤੇ ਮੇਰੀ ਟੋਪੀ ਏ। ਇਹ ਧੋਣ ਵਾਸਤੇ ਜਿੰਨਾ ਵੀ ਗੰਦ ਆ ਨਾ, ਮੈਂ ਦਬਾ ਦਬ ਸ਼ੇਅਰ ਕਰ ਦਿਓ ਵੀਡੀਓ, ਠੀਕ ਆ? ਜਿੰਨੀ ਗੰਦਗੀ ਘਰ ਚੋਂ ਕੱਢ ਰਹੀ ਆ ਨਾ। ਆ ਵਿੱਕੀ ਦਾ ਪਜਾਮਾ ਵੇਖ ਕਿੱਡਾ ਖੁੱਲਾ ਹੈ, ਵੇਖੋ ਪਜਾਮਾ। ਤੇ ਲੋਕਾਂ ਨੇ ਤਾਂ ਕਹਿਣਾ ਵਿੱਕੀ ਪੈਂਤੀ ਸਾਲ ਦਾ ਲੱਗਦਾ। ਚੱਲ ਚੱਲ ਤੂੰ ਵੀ ਚੱਲ, ਗੱਟਾ ਗੁੱਟੇ ਸਾਰੇ ਪਸਾੜ ਦੇ। ਹੁਣ ਕਿਤੇ ਇਹ ਨਾ ਲਿਖਦੇ ਜੀ ਵੀ ਵਿੱਚੋਂ ਸੱਪ ਨਾ ਲੜਾ ਲਈ।
ਇਹ ਗੁੱਟ ਇਹ ਮੇਰੇ ਧਿਆਨ ਨਾਲ ਚੱਕ।
ਹੈਂ?
ਇੱਥੋਂ ਕਿ ਮਾਰਿਆ ਕੁੱਬੇ ਚ ਵੜ ਗਿਆ ਸੀ। ਕਬੂਤਰੀ ਮਰ ਗਈ, ਉਸੇ ਵੇਲੇ ਦੰਦ ਮਾਰਿਆ ਹੋਇਆ।
ਆ ਪਤਾ ਨਹੀਂ ਕਿੰਨਾ ਦਾ ਵਾਣ, ਬੰਦਾ ਪੁੱਛੇ ਵੀ ਇਹੋ ਜਿਹਾ ਮੰਜਾ ਤਾਂ ਸਾਡਾ ਹੈਗਾ ਹੀ ਨਹੀਂ ਕੋਈ, ਜਿਹੜਾ ਸਾਡੇ ਘਰ ਲਿਆ ਕੇ ਵੇਖੋ ਵਾਣ ਸੱਟਿਆ ਪਿਆ। ਸਾਡੇ ਮੰਜੇ ਸਾਰੇ ਪੱਟੀ ਵਾਲੇ ਆ ਤੇ ਆਹ ਮੰਜੇ ਸਾਡੇ ਇਹੋ ਜਿਹੇ ਨਹੀਂ ਹੈਗੇ। ਤੇ ਲੋਕੀ ਸਾਡੇ ਘਰ ਗੰਦ ਸੱਟ ਜਾਂਦੇ, ਵੱਡੇ ਘਰੇ ਵੀ ਇੰਨੇ ਕੱਪੜੇ ਸੱਟੇ ਪਏ ਗੰਦੇ। ਥੋੜ੍ਹੇ ਥੋੜ੍ਹੇ ਕਰਕੇ ਅੱਗ ਲਾਵਾਂਗੇ ਕਿਉਂਕਿ ਬਗੈਣ ਵਿਚਾਰੀ ਸੜੀ ਜਾਂਦੀ।
ਉਹ ਤਾਂ ਆਪਣੇ ਨੇ, ਉਹ ਨਹੀਂ, ਉਹ ਨਹੀਂ ਬਦਲਣੇ। ਉਹ ਮੈਂ ਰੱਖੇ ਨੇ।